ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ, ਚੇਅਰਮੈਨ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ। ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਜੋ ਚੀਫ ਖਾਲਸਾ ਦੀਵਾਨ ਦੇ ਪ੍ਰਬੰਧ ਹੇਠ ਚੱਲਦਾ ਹੈ, ਉਹਨਾਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਗੋਪਾਲਪੁਰਾ ਮੱਝਵਿੰਡ ਵਿਖੇ ਬੱਚਿਆਂ ਦੇ ਧਾਰਮਿਕ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਨ੍ਹਾਂ 'ਚ ਭਾਸ਼ਣ, ਕਵਿਤਾ, ਗੁਰਬਾਣੀ ਕੰਠ, ਕੀਰਤਨ ਤੇ ਦਸਤਾਰ ਦੇ ਮੁਕਾਬਲੇ ਨੇ। ਇਹਨਾਂ ਨੂੰ ਅਸੀਂ ਦੋ ਭਾਗਾਂ 'ਚ ਵੰਡਿਆ ਕਿ ਜੂਨੀਅਰ ਗਰੁੱਪ 6ਵੀਂ ਤੋਂ 8ਵੀਂ ਤੇ ਸੀਨੀਅਰ ਗਰੁੱਪ 9ਵੀਂ ਤੋਂ 12ਵੀਂ ਕਲਾਸ ਦੇ ਬੱਚੇ ਇਹਦੇ 'ਚ ਸ਼ਾਮਲ ਹੋਣਗੇ। ਸਾਡਾ ਇਹ ਮਨੋਰਥ ਇਹ ਹੈ ਕਿ ਬੱਚਿਆਂ ਨੂੰ ਜਿਹੜਾ ਉਹਨਾਂ ਵਿੱਚ ਟੈਲੈਂਟ ਹੈ, ਹੁਨਰ ਹੈ ਉਹਨਾਂ ਕੋਲ, ਉਹਨਾਂ ਨੂੰ ਇੱਕ ਪਲੇਟਫਾਰਮ ਮੁਹੱਈਆ ਕਰਾਉਣਾ ਤਾਂ ਕਿ ਉਹ ਉਸ ਖੇਤਰ ਵਿੱਚ ਅੱਗੇ ਵਧਣ। ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਮਨੋਰਥ ਹੈ ਕਿ ਨੌਜਵਾਨਾਂ ਨੂੰ ਆਪਾਂ ਨੈਤਿਕ ਕਦਰਾਂ ਕੀਮਤਾਂ ਵੱਲ ਜੋੜੀਏ, ਆਪਣੇ ਇਤਿਹਾਸ ਨਾਲ, ਆਪਣੀ ਗੁਰਬਾਣੀ ਨਾਲ ਜੋੜੀਏ। ਉਹਦੇ ਲਈ ਅਸੀਂ ਹਰ ਤਰੀਕਾ, ਜਿਹੜਾ ਵੀ ਵਾਜਬ ਤਰੀਕਾ ਹੈ, ਇਹ ਯੁਵਕ ਮੇਲਾ ਹੈ, ਕੰਪੀਟੀਸ਼ਨਾਂ ਦਾ, ਨੈਤਿਕ ਸਿੱਖਿਆ ਇਮਤਿਹਾਨ ਵੀ ਆਪਾਂ ਕਰਵਾਉਂਦੇ ਹਾਂ, ਹੋਰ ਵੀ ਕਈ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ। ਤੇ ਅੱਜ ਦਾ ਜਿਹੜਾ ਇੱਥੇ ਸਮਾਗਮ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਗੋਪਾਲਪੁਰਾ, ਅਸੀਂ ਚੀਫ ਖਾਲਸਾ ਦੀਵਾਨ ਦੇ ਵੀ ਬਹੁਤ ਧੰਨਵਾਦੀ ਹਾਂ, ਇੱਥੋਂ ਦੇ ਪ੍ਰਿੰਸੀਪਲ ਭੈਣ ਜੀ ਪਰਮਜੀਤ ਕੌਰ ਤੇ ਹੋਰ ਸਟਾਫ ਦੇ ਵੀ ਬੜੇ ਧੰਨਵਾਦੀ ਹਾਂ ਕਿ ਜਿਹੜੇ ਬਹੁਤ ਹੀ ਨਿੱਘਾ ਸਹਿਯੋਗ ਕਰਦੇ ਨੇ ਇਹੋ ਜਿਹੇ ਪ੍ਰੋਗਰਾਮਾਂ ਲਈ।
ਕੌਣ ਹੈ ਸਿਰ ਦੀ ਛਾਂ ਕਰਦਾ, ਵੇਖੋ ਕੌਣ ਹੈ ਸਿਰ ਦੀ ਛਾਂ ਕਰਦਾ। ਧਰਮੀ ਰੁੱਖ ਸੜ ਰਿਹਾ ਦੁਪਹਿਰ ਤਿੱਖੀ, ਵੇਖੋ ਕੌਣ ਹੈ ਸਿਰ ਦੀ ਛਾਂ ਕਰਦਾ।
ਜੂਨ 1684 ਨੂੰ ਮਾਤਾ ਸੁਨੀਤੀ ਜੀ ਦਾ ਜਨਮ ਹੋਇਆ, ਜਿਨ੍ਹਾਂ ਤੋਂ ਤਿੰਨ ਪੁੱਤਰ ਸਨ, ਜੁਝਾਰ ਸਿੰਘ।
ਸਿੱਖ ਜਿਨ੍ਹਾਂ ਨੂੰ ਸਿੱਖੀ ਛਡਾਉਣ ਵਾਸਤੇ ਚਰਖੜੀਆਂ ਤੇ ਚਾੜ੍ਹਿਆ ਸੀ, ਜਿਨ੍ਹਾਂ ਦੀ ਕੇਸ ਕਤਲ ਕਰਵਾਉਣ ਵਾਸਤੇ ਉਹਨਾਂ ਦੀ ਖੋਪੜੀ ਲਾਹ ਦਿੱਤੀ ਸੀ, ਜਿਨ੍ਹਾਂ ਨੂੰ 7 ਤੇ 9 ਸਾਲ ਦੀ ਉਮਰ ਦੇ ਵਿੱਚ ਬੱਚਿਓ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ। ਆਪਾਂ ਉਹਨਾਂ ਦੇ ਵਾਰਿਸ ਹਾਂ ਤੇ ਅੱਜ ਸਾਡੇ ਸਿਰਾਂ ਦੇ ਉੱਤੇ ਕੇਸ ਨੇ।
ਅੱਜ ਨਹੀਂ।
ਪਿਆਰੇ ਬੱਚਿਓ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ 52 ਕਵੀ ਰੱਖੇ ਸੀ ਆਪਣੇ ਦਰਬਾਰ 'ਚ। ਤੁਹਾਡੀ ਯਾਦ ਸ਼ਕਤੀ ਵਾਸਤੇ, ਤੁਹਾਡੀ ਨੌਲੇਜ ਵਾਸਤੇ ਕਿ 52 ਕਵੀ, ਔਰ ਫਿਰ ਉਹਨਾਂ 52 ਦਾ ਸਨਮਾਨ ਕਰਿਆ ਕਰਦੇ ਸੀ। ਔਰ ਉਹ 52 ਕਵੀ ਜਦੋਂ ਬਾਹਰ ਕਵਿਤਾ ਸੁਣਾਉਂਦੇ ਹੁੰਦੇ ਸੀ, ਅੱਗੇ ਸਰੋਤੇ ਬੈਠੇ ਹੁੰਦੇ ਸੀ, ਉਹਨਾਂ ਦੇ ਵਿੱਚ ਜੀਵਨ ਜਾਂਚ ਭਰ ਜਾਂਦੀ ਸੀ, ਜੀਵਨ ਜਿਉਣਾ ਕਿਸ ਤਰ੍ਹਾਂ ਹੈ। ਤੇ ਜਿਉਣਾ ਹੈ, ਨਾ ਭੈ ਕਿਸੀ ਕੋ ਦੇਤ ਨਹੀਂ, ਨਾ ਭੈ ਮਾਨ।
ਵੇਖ ਹੀ ਨਹੀਂ ਰਿਹਾ। ਤੇ ਫਿਰ ਉਹ ਰਾਜਾ ਸੁਕਰਾਤ ਨੂੰ ਕਹਿੰਦਾ, ਸੁਕਰਾਤ, ਮੈਂ ਤੈਨੂੰ ਉਹ ਕੁਝ ਦੇ ਸਕਦਾ ਜੋ ਦੁਨੀਆ ਦਾ ਕੋਈ ਇਨਸਾਨ ਨਹੀਂ ਦੇ ਸਕਦਾ, ਤੂੰ ਮੇਰੇ ਵੱਲ ਵੇਖ ਤੇ ਸਹੀ। ਪਰ ਸੁਕਰਾਤ ਫਿਰ ਨਹੀਂ ਵੇਖਦਾ। ਫਿਰ ਰਾਜਾ ਕਹਿੰਦਾ ਵਾ ਕਿ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਮੇਰੇ ਸਾਹਮਣੇ ਮੈਨੂੰ ਮਿਲਣ ਵਾਸਤੇ, ਤੇ ਮੈਂ ਤੇਰੇ ਕੋਲ ਆਇਆ ਵਾਂ, ਕਿਉਂਕਿ ਉਹ ਰਾਜਾ ਹੀ ਨਾ। ਤੇ ਫਿਰ ਸੁਕਰਾਤ ਰਾਜੇ ਵੱਲ ਵੇਖਦਾ ਵਾ। ਸੁਕਰਾਤ ਕਿਹਦੇ ਵੱਲ ਵੇਖਦਾ ਵਾ?
ਤੁਹਾਡੇ ਪੇਪਰਾਂ ਦੇ ਵਿੱਚ ਵੀ ਸਫਲਤਾ ਜ਼ਰੂਰ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲੇਗੀ। ਬਟ ਫਿਰ ਵੀ ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਅਸੀਂ ਤੁਹਾਡਾ ਸਾਰਿਆਂ ਦਾ ਸਵਾਗਤ ਵੀ ਕਰਦੇ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਹੈ ਕਿ ਤੁਸੀਂ ਇੱਥੇ ਪਹੁੰਚੇ ਹੋ ਔਰ ਆਪਣਾ ਕੀਮਤੀ ਟਾਈਮ ਤੁਸੀਂ ਸਾਰਿਆਂ ਨੇ ਦਿੱਤਾ ਹੈ। ਬਾਕੀ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜੀ ਇਹ ਸਾਰੀ ਸੰਸਥਾ ਹੈ, ਇਹ ਸਾਰੀ ਟੀਮ ਦਾ ਧੰਨਵਾਦ, ਕਿਉਂਕਿ ਤੁਸੀਂ ਜਿਹੜਾ ਹੈ ਨਾ, ਇਹ ਬਹੁਤ ਵੱਡੀ, ਬਹੁਤ ਹੀ ਵੱਡੀ ਜਿਹੜੀ ਮਾਨਵਤਾ ਦੀ ਸੇਵਾ ਤੇ ਖਾਸ ਕਰਕੇ ਸਾਡੇ ਜਿਹੜੇ ਬੱਚਿਆਂ ਨੂੰ ਉਹ ਚੰਗੇ ਰਸਤੇ ਤੇ ਪਾ ਰਹੇ ਹੋ, ਤੇ ਗੁਰੂ ਸਾਹਿਬ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ਣ, ਤੁਹਾਡੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਤੁਸੀਂ ਹਮੇਸ਼ਾ ਵੱਧ ਚੜ੍ਹ ਕੇ ਇਹੋ ਜਿਹੀਆਂ ਸੇਵਾਵਾਂ ਨਿਭਾਉਂਦੇ ਰਹੋ।